ਪਰਮ ਸਤਕਾਰਯੋਗ ਬਗੇਲ ਸਾਹਿਬ ਸਾਡੇ ਪ੍ਰਧਾਨ ਜੀ ਸਾਰੀ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਸਟੇਜ ਤੇ ਬਰਾਜਮਾਨ ਕਿਸੇ ਦਾ ਨਾਂ ਰਹਿ ਗਿਆ ਨਾਰਾਜ਼ਗੀ ਹੋਏਗੀ ਕਿਉਂਕਿ ਬਹੁਤ ਸਾਰੇ ਸਾਡੇ ਸਾਥੀ ਸਟੇਜ ਬਹੁਤ ਛੋਟੀ ਹੈ ਬਣਾਣੀ ਵੱਡੀ ਚਾਹੀਦੀ ਸੀ ਬਹੁਤ ਸਾਰੇ ਸੀਨੀਅਰ ਸਾਥੀ ਸਾਹਮਣੇ ਬੈਠੇ ਨੇ ਤੇ ਸਾਡੇ ਇੱਥੇ ਆਏ ਸਾਰੇ ਹੀ ਤਰਨਤਾਰਨ ਦੇ ਵਰਕਰ ਸਾਥੀਆਂ ਦਾ ਸਾਰਿਆਂ ਨੂੰ ਬਹੁਤ ਪਿਆਰ ਭਰੀ ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਮਿਹਰ ਮਿਹਰ ਦੋ ਮਿੰਟ ਫੌਜੀ ਸਾਹਿਬ ਮਿਹਰ ਇੱਕ ਮਿੰਟ ਯਾਰ ਬੇਨਤੀ ਐ ਇਸ ਤਰ੍ਹਾਂ ਬਹੁਤ ਲੰਬੀਆਂ ਚੌੜੀਆਂ ਗੱਲਾਂ ਅੱਜ ਨਹੀਂ ਕਰਨੀਆਂ ਮੈਂ ਤਾਂ ਇੱਕੋ ਬੇਨਤੀ ਕਰਨੀ ਹੈ ਕਿ ਗੱਲ ਇਸ ਤਰ੍ਹਾਂ ਇਲੈਕਸ਼ਨ ਚ ਰਹਿ ਗਏ ਇੱਕ ਸਾਲ ਹੁਣ ਸਾਨੂੰ ਸਾਰਿਆਂ ਨੂੰ ਕਮਰ ਕੱਸੇ ਕਰਨ ਦੀ ਲੋੜ ਹੈ ਸਾਰੇ ਪੰਜਾਬ ਦਾ ਧਿਆਨ ਕਾਂਗਰਸ ਵੱਲ ਪੰਜਾਬ ਚਾਹੁੰਦਾ ਕਿ ਕਾਂਗਰਸ ਲੈ ਕੇ ਆਏ ਕਿਉਂਕਿ ਇਸ ਮੌਜੂਦਾ ਸਰਕਾਰ 4 ਸਾਲ ਤੋਂ ਵੱਧ ਤੱਕ ਕਿਸੇ ਵੀ ਸਰਕਾਰ ਨੂੰ ਟਾਈਮ ਨਹੀਂ ਦਿੱਤਾ ਜਾ ਸਕਦਾ ਕੰਪਲੀਟ ਫੇਲਿਅਰ ਹੈ ਗਵਰਨਮੈਂਟ ਹੋਈ ਸਾਰਾ ਨਾ ਵੱਡਾ ਮੁੱਦਾ ਅੱਜ ਬਾਕੀ ਗੱਲਾਂ ਆਰਥਿਕ ਤੇ ਛੱਡੀ ਦਿਓ ਵੱਡਾ ਮੁੱਦਾ ਹੈ ਜਿਸ ਤਰ੍ਹਾਂ 15 ਸਾਲ ਅਸੀਂ ਹਾਲਾਤ ਵੇਖੇ ਜਿਨ੍ਹਾਂ ਹਾਲਾਤਾਂ ਦੇ ਵਿੱਚ ਕਿਸੇ ਆਦਮੀ ਦੀ ਜ਼ਿੰਦਗੀ ਮਹਿਫੂਜ਼ ਨਹੀਂ ਸੀ ਉਹੀ ਹਾਲਾਤ ਇੱਕ ਵਾਰ ਫੇਰ ਪਰਤ ਕੇ ਵਾਪਸ ਆ ਗਿਆ ਸਪੈਸ਼ਲੀ ਸਾਡੀ ਜਿਹੜੀ ਪੱਟੀ ਹੈ ਬਾਰਡਰ ਦੀ 벨ਟ ਗੁਰਦਾਸ ਪਠਾਨਕੋਟੋਂ ਸ਼ੁਰੂ ਹੁੰਦੀ ਹੋਈ ਫਾਜ਼ਿਲਕਾ ਤੱਕ ਅਬੋਰ ਤੱਕ ਜਿਹੜੀ ਜਾਂਦੀ ਹੈ ਉੱਥੇ ਸਾਰੀ ਅੱਜ ਸਾਰਿਆਂ ਦਾ ਵੱਡਾ ਮਸਲਾ ਇਹ ਹੈ ਕਿ ਕਿਸੇ ਆਦਮੀ ਨੂੰ ਇਹ ਯਕੀਨ ਨਹੀਂ ਕਿ ਮੇਰੀ ਮੇਰੇ ਪਰਿਵਾਰ ਦੀ ਮੇਰੇ ਬੱਚਿਆਂ ਦੀ ਇਹ ਤੇ ਜ਼ਿੰਦਗੀ ਮਹਿਫੂਜ਼ ਹੋਏ ਟਾਪ ਪ੍ਰਾਇੋਰਟੀ ਕਿਸੇ ਵੀ ਦੇਸ਼ 'ਚ ਜਦੋਂ ਅਸੀਂ ਰਹਿੰਦੇ ਆ ਸਾਰਿਆਂ ਨੂੰ ਪਹਿਲੀ ਚੀਜ਼ ਜਿਹੜੀ ਅਸੀਂ ਧਿਆਨ ਕਰਨੇ ਉਹ ਇਹ ਹੁੰਦੀ ਆ ਕਿ ਮੇਰਾ ਫੰਡਮੈਂਟਲ ਰਾਈਟ ਹੈ ਕਿ ਮੇਰੀ ਮੇਰੇ ਪਰਿਵਾਰ ਦੀ ਮੇਰੇ ਬੱਚਿਆਂ ਦੀ ਜ਼ਿੰਦਗੀ ਮਹਿਫੂਜ਼ ਹੋਏ ਬਾਕੀ ਕਾਰੋਬਾਰ ਤੇ ਬਾਅਦ ਚੀ ਚੱਲ ਲੈਣੇ ਬਦਕਿਸਮਤੀ ਅੱਜ ਬਾਰਡਰ ਏਰੀਆ ਦੀ ਇਸ ਬਾਰਡਰ ਏਰੀਆ 'ਚ ਕੋਈ ਵੀ ਐਹੋ ਜਿਹਾ ਵਿਅਕਤੀ ਨਹੀਂ ਜਿਹਨੂੰ ਅੱਜ ਫਰੋਤੀ ਦੇ ਟੈਲੀਫੋਨ ਨਾ ਆਇਆ ਜਿਨੂੰ ਫਰੋਤੀਆਂ ਦੇ ਗੋਲੀਆਂ ਮਾਰ ਕੇ ਸ਼ਿਕਾਰ ਕਰ ਦਿੱਤੇ ਗਏ ਮੈਂ ਅੱਜ ਇੱਥੋਂ ਇਸ ਸਟੇਜ ਉੱਤੇ ਇਸ ਗੱਲ ਦਾ اقرار نامہ پنجاب ਦੇ ਲੋਕਾਂ ਨਾਲ ਕਰਨਾ ਪਰਮਾਤਮਾ ਮਿਹਰ ਕਰੇ ਗੁਰੂ ਮਹਾਰਾਜ ਸਾਹਿਬ ਮਿਹਰ ਕਰਨ ਪੰਗੜੇ ਤੇ ਗਿੱਧੇ ਪਹਿਲੇ ਵੀ ਕਾਂਗਰਸ ਨੇ ਸ਼ੁਰੂ ਕਰਵਾਏ ਸੀ ਮੈਨੂੰ ਖੁਸ਼ੀ ਹੋਈ ਬਹੁਤ ਦੇਰ ਤੋਂ ਬਾਅਦ ਮੌਕਾ ਮਿਲਿਆ ਤਰਨਤਾਂ ਨੂੰ ਚੰਗੀ ਤਰ੍ਹਾਂ ਆਉਂਦਾ ਪਹਿਲੇ ਬਾਈਪਾਸ ਤੋਂ ਹੀ ਬਾਹਰ ਅੱਗੇ ਨਿਕਲ ਜਾਂਦੇ ਰਹੇ ਆ ਜ਼ਿਲ੍ਹਾ ਵੀ ਕਾਂਗਰਸ ਦੀ ਸਰਕਾਰ ਚੋਂ ਸੀ ਤਰਨਤਾਰਨ ਬਣਾਇਆ ਹੁਣ ਵਧੀਆ ਇੱਕ ਸ਼ਹਿਰ ਦਾ ਸ਼ੇਪ ਤਰਨਤਾਰ ਲੈ ਰਿਹਾ ਸ਼ੋਰੂਮ ਵੀ ਨੇ ਦੁਕਾਨਾਂ ਵੀ ਵਧੀਆ ਨੇ ਦੁਕਾਨਾਂ ਤੇ ਚਹਿਲ-ਪਹਿਲ ਵੀ ਚੰਗੀ ਸੀ ਅੱਜ ਸਾਰੇ ਨੂੰ ਵੱਡੀ ਅੱਜ ਸਮੁੱਚੇ ਪੰਜਾਬ ਦੇ ਵਿੱਚ ਤੇ ਬਾਰਡਰ ਬੈਲਟ ਦੇ ਵਿੱਚ ਇਹ ਲੋਕਾਂ ਦੇ ਦਿਮਾਗ ਤੇ ਗੱਲ ਹੈ ਕਿ ਜਿਹੜਾ ਇਸ ਟਾਈਮ ਨਵਾਂ ਗੈਂਗਸਟਰਸ ਦਾ ਰਾਜ ਆਇਆ ਇਹ ਜਿਹੜੇ ਵੱਡੇ ਬਹਿਮਾਨੇ ਤੇ ਲੋਕਾਂ ਨੂੰ ਫਰੋਤੀਆਂ ਆ ਰਹੀਆਂ ਨੇ ਉਹ ਚਾਹੁੰਦੇ ਸਾਨੂੰ ਰਾਹਤ ਦਵਾਈ ਦੇ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ ਮੇਰੇ ਵੀਰੋ ਅੱਜ ਵਿਸ਼ੇਸ਼ ਤੌਰ ਤਰਨਤਾਨ ਅਸੈਂਬਲੀ ਹਲਕੇ ਦੇ ਹਰ ਭਰਾ ਨੂੰ ਮੈਂ ਗੁਜ਼ਾਰਿਸ਼ ਕਰੂੰਗਾ ਮੈਨੂੰ ਪਤਾ ਤੁਹਾਨੂੰ ਡਰ ਵੀ ਹੈ ਤੇ ਤੁਹਾਨੂੰ ਖੌਫ ਵੀ ਅਸੀਂ ਕਹਿੰਦੇ ਆ ਭਾਵੇਂ ਸਾਡੇ ਚੰਡੇ ਨਾਲ ਲਓ ਅਸੀਂ ਤੁਹਾਨੂੰ ਆਪਣੇ ਬਹੁਤ ਵੱਡੇ ਇਕੱਠਾਂ 'ਚ ਵੀ ਨਹੀਂ ਸੱਦਣਾ ਚਾਹਦੇ ਪਰ ਇੱਕ ਫੈਸਲਾ ਜ਼ਰੂਰ ਕਰ ਲੋ ਕਿ ਅਸੀਂ ਆ ਜਿਹੜੀ ਵੋਟ ਹੈ ਇਸ ਟਾਈਮ ਤਰਨਤਾ ਨ ਅਸੈਂਬਲੀ ਹਲਕੇ ਦੀ ਇਹਨੇ ਆਂਦੀ 2017 27 ਦੀ ਜਿਹੜੀ ਇਲੈਕਸ਼ਨ ਹੈ ਉਹਦੀ ਨੀਂ ਬਣਨੀ ਉਹਦਾ ਰਸਤਾ ਵਿਖਾਣਾ ਹੈ ਕਿ ਕੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਅਸੀਂ ਕਿਸ ਕਿਸਮ ਦੇ ਲੋਕ ਕੱਲਣਾ ਚਾਹਨੇ ਵਿਧਾਨ ਸਭਾ ਕਾਨੂੰਨ ਬਣਾਉਣ ਵਾਸਤੇ ਮੇਰੇ ਵੀਰੋ ਇਹ ਕਾਨੂੰਨ ਤੋੜਨ ਵਾਲਿਆਂ ਵਾਸਤੇ ਵਿਧਾਨ ਸਭਾ ਨਹੀਂ ਹੈ ਉਹਨਾਂ ਵਾਸਤੇ ਜਿਹੜੀ ਜਗ੍ਹਾ ਬਣੀ ਹੈ ਤੁਹਾਨੂੰ ਵੀ ਪਤਾ ਕਾਨੂੰਨ ਤੋੜਨ ਵਾਲਿਆਂ ਵਾਸਤੇ ਕਿਹੜੀ ਜਗ੍ਹਾ ਬਣਾਈ ਹੈ ਸਰਕਾਰ ਨੇ ਉਹਨਾਂ ਵਾਸਤੇ ਉਹ ਜਗ੍ਹਾ ਕਾਨੂੰਨ ਬਣਾਉਣ ਵਾਲਿਆਂ ਵਾਸਤੇ ਵਿਧਾਨ ਸਭਾ ਹੈ ਹੱਥ ਜੋੜ ਕੇ ਸਾਡੀ ਬੇਨਤੀ ਹੈ ਸਮੁੱਚੇ ਤਰਨਥਾਰ ਵਾਲੇ ਭਰਾਵਾਂ ਨੂੰ ਇਹ ਫਤਵਾ ਅੱਜ ਤੁਸੀਂ ਜਾਰੀ ਕਰਨਾ ਸਾਰਿਆਂ ਨੂੰ ਵੱਧ ਪੀੜਤ ਅੱਜ ਤਰਨਤਾਰਨ ਦਾ ਇਹ ਜਿਹੜਾ ਪੁਲਿਸ ਡਿਸਟ੍ਰਿਕਟ ਹੈ ਉਹ ਹੈ ਉਸ ਤੋਂ ਬਾਅਦ ਨਾਲਦੇ ਜ਼ਿਲ੍ਹੇ ਅਸੀਂ ਤੁਹਾਨੂੰ ਇੱਕ ਗੱਲ ਦਾ ਯਕੀਨ ਦਿਵਾਵਾਂਗੇ ਤੁਸੀਂ ਤਰਨਤਾਰਨ ਦੀ ਅਸੈਂਬਲੀ ਚੋਣ ਸਾਡੇ ਅਜ਼ੀਜ਼ ਕਰਨਬੀਰ ਸਿੰਘ ਬੁਰਜ ਨੂੰ ਟਿੰਡੇ ਨੈਸ਼ਨਲ ਕਾਂਗਰਸ ਨੂੰ ਜਿਤਾਓ ਸਰਕਾਰ ਆਂਦੇ ਹੀ ਸਾਡੀ ਟਾਪ ਪ੍ਰਾਇੋਰਟੀ ਇਹਨਾਂ ਗੈਂਗਸਟਰਾਂ ਨੂੰ ਨਿਊਟਰਲਾਈਜ਼ ਕਰਨ ਦੀ ਹੋਏਗੀ ਸਾਡੀ ਪਹਿਲੀ ਵਚਨਬੱਧਤਾ ਤੁਹਾਡੇ ਨਾਲ ਜਿਸ ਤਰ੍ਹਾਂ ਅਸੀਂ ਪਹਿਲੇ ਵੀ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਹਾਲ ਕੀਤੀ ਲੋਕਾਂ ਦੇ ਚਿਹਰਿਆਂ ਤੇ ਰੌਣਕਾਂ ਆਈਆਂ ਮੇਰੇ ਵੀਰ ਜੋਸ਼ੀ ਸਾਹਿਬ ਜਦਾ ਜ਼ਿਕਰ ਕਰਦੇ ਸੀ ਜਿੱਥੇ ਉਹਨਾਂ ਦੇ ਪਰਿਵਾਰ ਨੇ ਬਹੁਤ ਸਾਰੇ ਇਸ ਕਿਸਮ ਦੇ ਇਥੇ ਪਰਿਵਾਰ ਬੈਠੇ ਨੇ ਜਿਨ੍ਹਾਂ ਨੇ ਆਪਣੇ ਪਿਆਰ ਵਾਲੇ ਜਿਹੜੇ ਨੇ ਕੁਰਬਾਨ ਕੀਤੇ ਪੰਜਾਬ ਦੀ ਏਕਤਾ ਤੇ ਅਖੰਡਤਾ ਵਾਸ ਮੇਰੀ ਹੱਥ ਜੋੜ ਕੇ ਉਹਨਾਂ ਨੂੰ ਗੁਜ਼ਾਰਿਸ਼ ਹੈ ਫੇਰ ਟਾਈਮ ਆਇਆ ਆਪਾਂ ਸਿਆਣੇ ਬਣੀਏ ਆਪਾਂ ਸੂਝਵਾਨ ਬਣੀਏ ਸਾਨੂੰ ਕੁਦਰਤੀ ਟਾਈਮ ਮਿਲ ਗਿਆ ਵੋਟ ਦੇ ਜ਼ਰੀਏ ਫੈਸਲਾ ਕਰਨ ਦਾ ਫੈਸਲਾ ਕਰੋ ਤੜੜੇ ਹੋ ਕੇ ਕਾਮਯਾਬ ਕਾਂਗਰਸ ਦਾ ਕੈਂਡੀਡੇਟ ਕਰੋ ਅਸੀਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਂਦੇ ਆ ਅਮਨ ਤੇ ਸ਼ਾਂਤੀ ਬਹਾਲ ਕਰਾਂਗੇ ਚਿਹਰਿਆਂ ਤੇ ਰੌਣਕਾਂ ਲੈ ਕੇ ਆਵਾਂਗੇ ਜਦੋਂ ਤੁਹਾਡੇ ਨੌਜਵਾਨ ਬੱਚੇ ਸਕੂਲਾਂ ਵਿੱਚ ਜਾਂ ਕਾਲਜਾਂ ਜਾਂਦੇ ਨੇ ਕਿਸੇ ਮਾਂ ਨੂੰ ਫਿਕਰ ਕਰਨ ਦੀ ਲੋੜ ਨਹੀਂ ਪੈਗੀ ਕਿ ਸ਼ਾਮ ਨੂੰ ਸਕੂਲ ਤੋਂ ਬਾਅਦ ਜਾਂ ਕਾਲਜ ਤੋਂ ਬਾਅਦ ਜਾਂ ਯੂਨੀਵਰਸਿਟੀ ਤੋਂ ਬਾਅਦ ਮੇਰਾ ਬੱਚਾ ਵਾਪਸ ਇੱਥੇ ਪਹੁੰਚਦਾ ਕਰਕੇ ਨਹੀਂ ਪਹੁੰਚਿਆ ਇਸ ਦੇ ਨਾਲ ਨਾਲ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਾਂਗਰਸ ਪਾਰਟੀ ਦੀ ਬਹੁਤ ਇਸ ਤੋਂ ਗਾਹ ਦੀ ਸੋਚ ਵੀ ਅਸੀਂ ਕਈ ਇਹੋ ਜਿਹੇ ਕੰਮ ਕਰਨੇ ਨੇ ਜਿਹਦੇ ਨਾਲ ਪੰਜਾਬ ਜਿਹੜਾ ਇੱਕ ਲੈਂਡਲੌਕ ਪੀਰੀਆ ਜਿਹੜਾ ਇੱਕ ਪਾਲਿਸੀ ਦੇ ਮੁਤਾਬਕ ਜਿਹੜੀ ਗੁਜਰਾਤ ਦੀ ਪੋਰਟਸ ਦੀ ਪਾਲਿਸੀ ਜਿਹੜੀ ਬੰਦਰਗਾਹਾਂ ਦੇ ਵਿੱਚ ਬੰਬਈ ਦੀਆਂ ਬੰਦਰਗਾਹਾਂ ਨੇ ਗੁਜਰਾਤ ਦੀਆਂ ਬੰਦਰਗਾਹਾਂ ਨੇ ਬਾਹਰ ਦੀਆਂ ਬੰਦਰਗਾਹਾਂ ਦੀ ਇੱਕ ਇੱਕ ਬਹੁਤ ਵੱਡੀ ਇੱਕ ਲੌਬੀ ਹੈ ਜਿਹੜੀ ਸਾਡੀ ਸੁੱਕੀ ਬੰਦਰਗਾਹ ਜਿਹੜੀ ਹੈ ਉਹ ਚੱਲਣ ਨਹੀਂ ਦੇ ਰਹੀ ਜਿੱਦ ਦਿਨ ਸੁੱਕੀ ਬੰਦਰਗਾਹ ਚੱਲ ਗਈ ਮੇਰੇ ਵੀਰੋ ਗੱਲ ਸੁਣ ਲੋ ਰਾਜਪੁਰੇ ਤੋਂ ਅੰਮ੍ਰਿਤਸਰ ਸਾਰੇ ਨੂੰ ਅਮੀਰ ਏਰੀਆ ਹਿੰਦੁਸਤਾਨ ਦਾ ਹੋਏਗਾ ਸਾਰੇ ਟਰੇਡਿੰਗ ਹਾਊਸਸ ਸਾਰੀ ਵੱਡੀ ਜਿਹੜੀ ਇੰਡਸਟਰੀ ਹੈ ਹਿੰਦੁਸਤਾਨ ਦੀ ਉਹ ਇੱਥੇ ਆ ਕੇ ਬੈਠੇ ਸਾਡਾ ਉਹ ਸੁਪਨਾ ਕਿ ਕਿਸੇ ਦਿਨ ਅਸੀਂ ਇਹ ਬਾਰਡਰ ਜਿਹੜਾ ਆਪਣਾ ਏਸ਼ੀਆ ਦੇ ਨਾਲ ਯੂਰਪ ਦੇ ਨਾਲ ਇਹ ਬਾਰਡਰ ਖੋਲ ਲੈ। ਤੁਹਾਡੀ ਜਿਹੜੀ ਕਿਸਾਨਾਂ ਦਾ ਦੁੱਧ ਹੈ ਜਿਹੜਾ 50 ਰੁਪਏ ਕਿਲੋ ਹੈ ਇਹ ਜਦੋਂ ਚੀਜ਼ ਦੇ ਵਿੱਚ ਕਨਵਰਟ ਹੋਇਆ 500 ਤੋਂ 1000 ਰੁਪਏ ਕਿਲੋ ਵੇਚਣਾ। ਜਿਹੜੀ ਸਬਜ਼ੀ ਇੱਥੇ 50 ਰੁਪਏ ਕਿਲੋ ਅਸੀਂ ਮਾਰਕੀਟ ਦੇਨੇ ਆ। ਜਿੱਦਣ ਯੂਰਪੀਅਨ ਬਾਰਡਰ ਖੁੱਲ੍ਹਾ ਸਾਨੂੰ 350 ਤੋਂ 400 ਰੁਪਏ ਕਿਲੋ ਵਿਕਣਾ। ਤੁਹਾਡੀ ਕਣਕ ਦੇ ਵਿੱਚੋਂ ਮੇਰੇ ਵੀਰੋ 28 ਕਿਸਮ ਦੀ ਬਰੈਡ ਬਣਦੀ ਹੈ। ਸਾਡੇ ਦੁੱਧ ਚੋਂ 42 ਕਿਸਮ ਦਾ ਚੀਜ਼ ਬੰਦਾ ਜਿੰਨਾ ਚਿਰ ਵੈਲਿਊ ਐਡ ਨਹੀਂ ਹੋਏਗੀ ਸਾਡੇ ਇਸ ਏਰੀਆ ਦਾ ਜਿਹੜਾ ਪਰਿਵਰਤਨ ਨਹੀਂ ਹੋ ਸਕਦਾ ਇਹ ਕਾਂਗਰਸ ਦੀ ਲੀਡਰਸ਼ਿਪ ਹੀ ਕਰ ਸਕਦੀ ਇਸ ਤੋਂ ਪਹਿਲੇ ਤੁਹਾਨੂੰ ਯਾਦ ਹੋਏਗਾ ਪੰਜਾਬ ਜਦੋਂ ਇੱਕ ਨੰਬਰ ਦਾ ਸੂਬਾ ਸੀ ਉਹ ਵੀ ਇਸ ਏਰੀਆ ਦਾ ਮਰਦਾ ਮੁਜਾਹਿਦ ਸਰ ਪ੍ਰਤਾਪ ਸਿੰਘ ਕੈਰੋਂ ਦੀ ਦੇਨ ਸੀ 1980 ਤੱਕ ਮੇਰੇ ਭਰਾਓ ਪੰਜਾਬ ਇੱਕ ਨੰਬਰ ਦਾ ਸੂਬਾ ਸੀ 15 ਸਾਲ ਜਦੋਂ ਸਾਡੇ ਇੱਥੇ ਹਾਲਾਤ ਵਿਗੜੇ ਅੱਜ ਅਸੀਂ 18ਵੇਂ ਨੰਬਰ ਤੇ ਇੱਕ ਬਿਮਾਰੂ ਸੂਬਾ ਬਣ ਗਿਆ ਬਿਮਾਰੂ ਸੂਬਾ ਜਦੋਂ ਤੱਕ ਇਹ ਸਾਡੇ ਸਤੌਜ ਵਾਲੇ ਮਹਾਰਾਜ ਸਾਹਿਬ ਨੇ ਜਾਣੇ ਮੇਰੇ ਵੀਰੋ ਇੱਧਰ ਧਿਆਨ ਕਰੋ ਜਦੋਂ ਸਤੌਜ ਵਾਲੇ ਸਾਡੇ ਰਾਜੇ ਨੇ ਇੱਥੋਂ ਜਾਣੇ ਉਹ ਦਿਨ 5 ਲੱਖ ਕਰੋੜ ਦਾ ਕਰਜ਼ਾ ਸਾਡੇ ਤੇ ਹੋ ਗਿਆ ਨੌਕਰੀਆਂ ਵੀ ਜਿਹੜੀਆਂ ਇੱਥੇ ਵੰਡੀਆਂ ਜਾ ਰਹੀਆਂ ਮੇਰੇ ਭਰਾਓ ਨੌਕਰੀਆਂ ਵੀ ਤੁਸੀਂ ਵੇਖਦੇ ਹੋ ਇਹਦੇ ਚ 80% ਦੀਆਂ ਨੌਕਰੀਆਂ ਮੈਂ ਐਜ਼ ਲੀਡਰ ਆਫ ਦੀ ਆਪੋਜੀਸ਼ਨ ਮੈਂ ਕਈ ਵਾਰ ਮੰਗ ਕੀਤੀ ਹੈ ਕਿ ਇੱਕ ਵਾਈਟ ਪੇਪਰ ਜਾਰੀ ਕਰੋ ਮਾਨ ਸਾਹਿਬ ਜਿੰਨੀਆਂ ਤੁਸੀਂ ਕਹਿੰਦੇ ਹੋ ਨੌਕਰੀਆਂ ਦਿੱਤੀਆਂ ਨੇ ਕੋ 40000 45000 ਜਿਹੜਾ ਤੁਸੀਂ ਕੁਫਰ ਤੋਲੇ ਆ ਇੱਕ ਵਾਈਟ ਪੇਪਰ ਜਾਰੀ ਕਰੋ ਬੰਦੇ ਦਾ ਨਾਮ ਉਹਦਾ ਪਿੰਡ ਦਾ ਐਡਰੈਸ ਜਾਂ ਸ਼ਹਿਰ ਦਾ ਐਡਰੈਸ ਕਿਹੜੇ ਮਹਿਕਮੇ ਚ ਕਿਹੜੀ ਨੌਕਰੀ ਉਹਨੂੰ ਮਿਲੀ ਹੈ ਇਹਦਾ ਕਾਗਜ਼ ਜਾਰੀ ਕਰੋ ਪੰਜਾਬ ਦੇ ਲੋਕਾਂ ਨੂੰ ਪਤਾ ਲੱਗੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਫਰ ਤੋਲ ਰਹੇ ਨੇ ਝੂਠ ਬੋਲ ਰਹੇ ਨੇ ਕਿਸੇ ਗੱਲ ਦਾ ਮੁਕਾਬਲਾ ਸਾਡੀ ਦਾ ਜਵਾਬ ਨਹੀਂ ਦੇ ਪਾਉਂਦੇ ਤੁਸੀਂ ਵੇਖਿਆ ਹੀ ਹੋਏਗਾ ਅਸੈਂਬਲੀ ਵਿੱਚ ਉਹ ਹਰਪਾਲ ਚੀਮੇ ਨਾਲ ਕੀ ਹੋਇਆ ਸੀ ਜਵਾਬ ਨਹੀਂ ਦੇ ਸਕਿਆ ਜਦੋਂ ਸਿੱਧਾ ਇਲਜ਼ਾਮ ਮੈਂ ਉਹਦੇ ਤੇ ਲਾਇਆ ਕਿ ਤੇਰੇ ਐਕਸਾਈਜ਼ ਵਿਭਾਗ ਵਿੱਚ ਚੱਲਦਾ ਕੀ ਦੇ ਜਵਾਬ ਇਹਦਾ ਦੇ ਨਹੀਂ ਸੀ ਚੱਕਿਆ ਆ ਤੁਹਾਡਾ ਗਰਗ ਜਿਹੜਾ ਜਿੰਨੇ ਸਾਰਾ ਪੰਜਾਬ ਡਬੋ ਦਿੱਤਾ ਭਾਜੀ ਕਿਹਾ ਸੀ ਮੈਦਾਨ ਚਾਹ ਤੇ ਮੇਰੇ ਵੀਰੋ ਮੇਰੀ ਗੁਜ਼ਾਰਸ਼ ਇਹ ਨਹੀਂ ਹੈ ਕਾਂਗਰਸ ਹੀ ਜਿਹੜਾ ਸਹੀ ਮੈਨੇਜ ਪੰਜਾਬ ਦੇ ਵਿੱਚ ਜੇ ਅਸੀਂ ਅਮਨ ਤੇ ਸ਼ਾਂਤੀ ਲੈ ਕੇ ਆਣੀ ਹੈ ਚੋਨੀ ਸਾਹਿਬ ਜੇ ਅਮਨ ਤੇ ਸ਼ਾਂਤੀ ਲੈ ਕੇ ਆਣੀ ਕਾਂਗਰਸ ਤੋਂ ਇਲਾਵਾ ਹੋਰ ਕੋਈ ਬਦਲ ਹੈ ਜਿਸ ਕਿਸਮ ਦੇ ਕੈਂਡੀਡੇਟ ਦੂਸੀਆਂ ਜਮਾਤਾਂ ਨੇ ਖਿਲਾਰੇ ਨੇ ਮੇਰੇ ਵੀਰੋ ਜੇ ਉਹ ਕਦੇ ਅਸੈਂਬਲੀ 'ਚ ਪਹੁੰਚ ਗਏ ਕਦੀ ਅੰਦਾਜ਼ਾ ਲਾਓਗੇ ਇੱਥੇ ਪੜੇਗਾ ਕੀ ਤੇ ਮੇਰਾ ਖਾਲ ਸਪੀਕਰ ਸਾਹਿਬ ਤੇ